ਮਿਤੀ 6 ਸਤ ਮਈ ਦੀ ਦਰਮਿਆਨੀ ਰਾਤ ਨੂੰ ਸਾਰੀ ਪਿੰਡ ਵਿੱਚ ਕਿਸਾਨ ਸੁਖਵਿੰਦਰ ਸਿੰਘ ਦਾ ਕਤਲ ਹੋ ਗਿਆ ਸੀ ਤੇ ਉਹਦੇ ਸਾਥੀ ਨੂੰ ਜਿਹੜਾ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਗਿਆ ਸੀ ਜਿਸ ਦੇ ਸਬੰਧ ਵਿੱਚ ਅਸੀਂ ਸੁਖਵਿੰਦਰ ਸਿੰਘ ਦੀ ਪਤਨੀ ਕਮਲਜੀਤ ਕੌਰ ਦੇ ਬਿਆਨ ਤੇ ਮੁਕੱਦਮਾ ਨੰਬਰ 49 ਮਿਤੀ 7/5/24 ਅੰਡਰ ਸੈਕਸ਼ਨ 302 307 34 ਆਈਪੀਸੀ ਥਾਣਾ ਮੇਟੀਆਂਣਾ ਵਿਖੇ ਦਰਜ ਕਰਕੇ ਤਫ਼ਤੀਸ਼ ਰੰਭ ਕੀਤੀ ਅਤੇ ਮਾਨ ਜੋ ਐਸਐਸਪੀ ਸਾਹਿਬ ਸ਼੍ਰੀ ਸਰਿੰਦਰ ਲੰਬਾ ਆਈਪੀਐਸ ਅਤੇ ਸ੍ਰੀ ਸਰਬਜੀਤ ਸਿੰਘ ਭਾਈ ਐਸਪੀ ਡੀ ਸਾਹਿਬ ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਤੇ ਜਿਹੜੇ ਨਿਗਰਾਨੀ ਮੇਰੇ ਐਸਐਚਓ ਮੇਟਿਆਣਾ ਮੈਡਮ ਇੰਸਪੈਕਟਰ ਹੁਸ਼ਾਰਾਣੀ ਜੀ ਤੇ ਇਨਚਾਰਜ ਸੀਆਈ ਇੰਸਪੈਕਟਰ ਗੁਰਪ੍ਰੀਤ ਸਿੰਘ ਅਤੇ ਸੀਆਈਏ ਤੋਂ ਸਬ ਇੰਸਪੈਕਟਰ ਜਗਜੀਤ ਸਿੰਘ ਦੀ ਨਿਗਰਾਨੀ ਹੇਠ ਜਿਹੜੀ ਟੀਮਾਂ ਗਠਿਤ ਕੀਤੀਆਂ ਗਈਆਂ ਅਤੇ ਹਿਊਮਨ ਇੰਟੈਲੀਜੈਂਸ ਦੇ ਅਤੇ ਟੈਕਨੀਕਲ ਬੇਸ ਤੇ ਅਸੀਂ ਇਨਵੈਸਟੀਗੇਸ਼ਨ ਅੱਗੇ ਵਧਾਉਂਦੇ ਸਾਨੂੰ ਉਸ ਸਮੇਂ ਕਾਮਯਾਬੀ ਮਿਲੀ ਜਦੋਂ ਇਸ ਕੇਸ ਵਿੱਚ ਜੁੜੀਂਦੇ ਜਿਹੜੇ 6 ਦੋਸ਼ੀ ਸੀ ਉਹ ਅਸੀਂ ਗ੍ਰਫਤਾਰ ਕੀਤੇ ਜਿਨ੍ਹਾਂ ਵਿੱਚੋਂ ਚਾਰ ਇੱਕ ਅਮਰਜੀਤ ਸਿੰਘ ਬਾਬਾ ਪੁੱਤਰ ਪਿਆਰਾ ਸਿੰਘ ਇੱਕ ਹਰਜਿੰਦਰ ਸਿੰਘ ਸੋਨੂੰ ਪੁੱਤਰ ਗਰਚਰਨ ਸਿੰਘ ਇੱਕ ਸੁਨੀਲ ਕੁਮਾਰ ਗੋਲੂ ਪੁੱਤਰ ਜਗਜੀਵਨ ਰਾਮ ਅਤੇ ਲਵਪ੍ਰੀਤ ਸਿੰਘ ਅਭੀ ਪੁੱਤਰ ਕਮਲਜੀਤ ਸਿੰਘ ਚਾਰ ਇਹ ਤੇ ਦੋ ਨਵਾਲਗ ਸੀ ਜੋ ਅਮਰਜੀਤ ਸਿੰਘ ਮੁੱਖ ਦੋਸ਼ੀ ਉਹਦੇ ਲੜਕੇ ਸੀ ਇਹਨਾਂ ਛੇ ਦੋਸ਼ੀਆਂ ਨੂੰ ਅਸੀਂ ਗ੍ਰਫਤਾਰ ਕੀਤਾ ਇਹਨਾਂ ਤੋਂ ਪੁੱਛਗਛ ਦੌਰਾਨ ਇਹ ਗੱਲ ਸਾਹਮਣੇ ਆਈ ਕਿ ਤੁਰ ਫਿਰ ਕੇ ਬਾਰ ਖੇਤਾਂ ਵਿੱਚ ਜਿਹੜਾ ਹਵੇਲੀਆਂ ਸੀ ਉਹਨਾਂ ਦੇ ਮੱਜਾਂ ਦੇਖ ਲੈਂਦੇ ਸੀ ਅਤੇ ਉਹਨਾਂ ਨਾਲ ਸੌਦਾ ਕਰਨ ਦੇ ਬਹਾਨੇ ਰੈਕੀ ਕਰ ਲੈਂਦੇ ਸੀ ਦਿਨ ਦੇ ਸਮੇਂ ਫਿਰ ਇਹਨਾਂ ਨੇ ਇਸ ਕਿਸਾਨ ਸੁਖਿੰਦਰ ਸਿੰਘ ਦੇ ਨਾਲ ਵੀ ਵਾਰਦਾਤ ਤੋਂ ਇੱਕ ਦਿਨ ਪਹਿਲਾਂ ਜਿਹੜਾ ਰੈਕੀ ਕੀਤੀ ਇਹਦੀ ਵਹਿਗ ਦੀ ਹਵੇਲੀ ਦੀ ਤੇ ਮੱਜਾਂ ਵੇਖਿਆ ਉੱਥੇ ਮੱਜਾਂ ਕਿੰਨੀਆਂ ਮੱਜਾਂ ਨੇ ਤੇ ਕਿਵੇਂ ਕਿਵੇਂ ਸਾਰੀ ਰੈਕੀ ਕੀਤੀ ਤੇ ਉਸ ਰਾਤ ਨੂੰ ਇਹਨਾਂ ਨੇ ਜਿਹੜਾ ਵਾਰਦਾਤ ਕਰਨ ਗਏ ਉੱਥੇ ਮੱਜਾਂ ਚੋਰੀ ਕਰਨਗੇ ਜਦੋਂ ਮੱਜਾਂ ਦਾ ਮਾਲਕ ਸੁਖਿੰਦਰ ਸਿੰਘ ਜਾਗਿਆ ਤੇ ਇਹਨਾਂ ਨੇ ਉਹਨੂੰ ਸੱਟਾਂ ਮਾਰ ਕੇ ਮੌਕੇ ਤੇ ਦਾ ਕਤਲ ਕਰ ਦਿੱਤਾ ਜਿਹੜਾ ਸਾਥੀ ਸੀ ਉਹਦਾ ਉਹਨੂੰ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਤੇ ਉਸ ਤੋਂ ਚਾਰ ਮੱਜਾਂ ਤੇ ਇੱਕ ਝੋਟਾ ਲੈ ਕੇ ਜਿਹੜਾ ਟੈਂਪੂ ਟਰੈਵਲ ਦੇ ਵਿੱਚ ਆਪਣਾ Mahindra Bolero ਸੀ ਉਹਦੇ ਵਿੱਚ ਲੈ ਕੇ ਉਥੋਂ ਚਲੇ ਗਏ ਇਹ ਜਿਹੜੀ Mahindra Bolero ਇਹ ਕੰਟੈਕਟ ਇਹਨਾਂ ਜੂਪੀ ਤੋਂ ਮੁਜ਼ੱਫਰਨਗਰ ਤੋਂ ਕੀਤਾ ਸੀ ਉਸ ਬੰਦੇ ਨੂੰ ਫੋਨ ਤੇ ਬੁਲਾ ਲਿੰਦੇ ਸੀ ਉਹ ਸਕੀਨ ਬੰਦਾ ਨਾਂ ਦਾ ਬੰਦਾ ਟ੍ਰੇਸ ਹੋਇਆ ਸਾਨੂੰ ਜੂਪੀ ਨੰਬਰ ਗੱਡੀ ਸੀ ਉਥੋਂ ਬੁਲਾ ਕੇ ਤੇ ਉਹਨੂੰ ਮੱਜਾਂ ਇਹ ਵੇਚ ਦਿੰਦੇ ਸੀ ਸਸਤੇ ਭਾਅ ਤੇ ਉਹ ਮੱਝਾਂ ਲੈ ਕੇ ਇਥੋਂ ਚਲ ਜਾਂਦਾ ਸੀ ਉਸ ਰਾਤ ਵੀ ਇਹਨਾਂ ਨੇ ਜੁਪੀ ਤੋਂ ਬੰਦਾ ਪਹਿਲਾਂ ਹੀ ਬੁਲਾਇਆ ਹੋਇਆ ਸੀ ਤੇ ਮੱਝਾਂ ਉੱਥੇ ਬੰਦੇ ਦਾ ਕਤਲ ਕਰਕੇ ਮੱਝਾਂ ਜਿਹੜੀਆਂ ਲੱਦ ਕੇ ਤੁਹਾਨੂੰ ਉੱਥੇ ਵੇਚ ਦਿੱਤੀਆਂ ਤੇ ਉਹਦੇ ਕੋਲ ਪਰ ਜਿਹੜਾ ਮੱਝਾਂ 10000 ਰੁਪਏ ਵਸੂਲ ਕੀਤੇ ਇਹਨਾਂ ਨੇ ਸਰ ਜੀ ਜਿਆ ਕਿਸਾਨ ਦਾ ਕਤਲ ਕੀਤਾ ਉਹਦੇ ਨਾਲ ਵੀ ਇੱਕ ਦਿਨ ਪਹਿਲਾਂ ਜਦੋਂ ਇਹਨੂੰ ਇਸ ਜ਼ਰਤ ਨੂੰ ਰੈਕੀ ਕੀਤੀ ਸੀ ਉਹਦੇ ਨਾਲ ਵੀ ਸੌਦੇਬਾਜ਼ੀ ਕੀਤੀ ਸੀ ਕਿ ਮੱਝਾਂ ਹਾਂਜੀ ਜਿਸ ਦਿਨ ਰਾਤ ਨੂੰ ਵਾਰਦਤ ਕੀਤੀ ਆ ਉਸ ਤੋਂ ਇੱਕ ਦਿਨ ਪਹਿਲਾਂ ਦਿਨ ਦੇ ਸਮੇਂ ਉਹਦੀ ਬੈਕ ਤੇ ਗਏ ਨੇ ਵੇਲੀ ਤੇ ਤੇ ਉਹਦੇ ਨਾਲ ਸੌਦੇਬਾਜ਼ੀ ਦੀ ਗੱਲਬਾਤ ਕੀਤੀ ਮੱਝਾਂ ਖਰੀਦਣੀਆਂ ਖਰੀਦਣ ਦੇ ਭ ਸਿਰਫ ਇਹਨਾਂ ਨੇ ਰੈਕੀ ਕਰਨੀ ਸੀ ਸਰ ਹੋਰ ਵੀ ਬਹੁਤ ਵਾਰ ਦਾ ਸਭ ਨੇ ਇਹਨਾਂ ਦੀ ਇਹਨਾਂ ਦੇ ਪਹਿਲਾਂ ਵੀ ਜਿਹੜਾ ਅਮਰਜੀਤ ਸਿੰਘ ਦੇ ਖਿਲਾਫ ਤਿੰਨ ਮਗਰਮਾ ਦਰਜਿਆ ਇਸੇ ਤਰ੍ਹਾਂ ਦੀਆਂ ਵਾਰਦਾਤਾਂ ਨੇ ਹਿਮਾਚਲ ਵਿੱਚੋਂ ਵੀ ਇਹਨਾਂ ਨੇ ਮੱਜਾਂ ਚੋਰੀ ਕੀਤੀਆਂ ਸੀ ਇੱਕ ਟਰੈਕਟਰ ਚੋਰੀ ਕੀਤਾ ਸੀ ਇੱਕ ਇਹਦੇ ਖਾਲ ਲੜਾਈ ਝਗੜੇ ਦਾ ਪਰਚਾ ਦਰਜਾ ਗੜ ਸ਼ੰਕਰ ਇਹ ਮੁੱਖ ਸਾਥੀ ਕਰਤਾ ਇਹ ਮੈਂ ਜਿਹੜਾ ਦੋਸ਼ੀ ਆ ਅਮਰਜੀਤ ਸਿੰਘ ਆ ਇਹਦਾ ਸਾਥੀ ਆ ਸ਼ਨੀਰ ਕੁਮਾਰ ਗੋਲੂ ਇਹਦੇ ਖਿਲਾਫ 379 ਬੀਆਈ ਪਿਛਦਮ ਮਗਰਮਾ ਦਰਜਿਆ ਦੋ ਬੰਦੇ ਕ੍ਰਿਮੀਨਲ ਨੇ ਬਾਕੀ ਦੇ ਖਿਲਾਫ ਕੋਈ ਮਕਦਮਾ ਦਰਜ ਨਹੀਂ ਥੱਲਾ ਇਹ ਜਿਹਨੂੰ ਵੇਚਦਾ ਸੀ ਫ ਜਿਹੜੇ ਮਜਾਂ ਆ ਗੋ ਖਰੀਦ ਕੇ ਲੈ ਕੇ ਗਏ ਸੀ ਜੂਪੀ ਦੇ ਉਹ ਦੋ ਦੋਸ਼ੀ ਗ੍ਰਫਤਾਰ ਕਰਨੇ ਬਾਕੀ ਆ ਤੇ ਇਸ ਵਾਰदात ਜਿਹੜੀ ਗੱਡੀ ਵਰਤੀ ਗਈ ਸੀ ਬਲੈਰੋ ਉਹ ਅਸੀਂ ਬਰਾਮਦ ਕਰ ਲਈ ਹੈ ਜੀ ਬੇਸਿਕਲੀ ਕਿੱਥੋਂ ਦੇ ਰਹਿਣ ਵਾਲੇ ਨੇ ਸਾਰੇ ਜਿਹੜੇ ਲੁੱਟੂ ਜੀ ਇਹ ਲਾਗੇ ਲਾਗੇ ਪਿੰਡਾਂ ਦੇ ਰਹਿਣ ਵਾਲੇ ਆ ਜਿਹੜਾ ਇਹ ਨਵਪਰੀ ਅਭੀ ਇਹ ਚੋਹਾਲ ਪਿੰਡ ਦਾ ਰਹਿਣ ਵਾਲਾ ਆ ਅਮਰਜੀਤ ਸਿੰਘ ਬਾਬਾ ਚੱਕ ਰੋਂਤਾ ਥਾਣਾ ਗੜਸ਼ੰਕਰ ਚ ਪਿੰਡੇ ਦਾ ਹਰਜਿੰਦਰ ਸਿੰਘ ਦਾ ਖਾਨਪੁਰ ਥਾਣਾ ਬੁੱਲਵਾਲ ਚ ਤੇ ਚੌਥਾ ਦੋਸ਼ੀ ਜਿਹੜਾ ਹਰਜਿੰਦਰ ਸਿੰਘ ਸੋਨੂ ਇਹਦਾ ਇਹ ਖਾਨਪੁਰ ਦੇ ਰਹਿਣ ਵਾਲਾ ਲੱਗੇ ਇੱਕ ਪਿੰਡ ਆ ਥਿਆੜਾ ਪਿੰਡ ਲੱਗੇ ਇੱਕ ਦੋਸੀ ਉੱਥੋਂ ਦੇ ਰਹਿਣ ਵਾਲਾ ਜੀ ਮੇਨ ਕਾਰੋਬਾਰ ਮਤਲਬ ਇਹੀ ਕਰਦਾ ਰੱਖੀ ਕਰਕੇ ਮੱਝਾਂ ਚੋਰੀ ਮੱਝਾਂ ਚੋਰੀ ਕਰਕੇ ਅੱਗੇ ਵੇਚ ਦਿੰਦੇ ਜੂਪੀ ਦੇ ਵਪਾਰੀਆਂ ਨੂੰ ਮਤਲਬ ਕਿ ਉੱਥੇ ਮੇਨ ਕਾਰਨ ਹੀ ਬਣਿਆ ਕਿ ਉਹ ਜਾ ਕੇ ਅਸੀਂ ਕਿਸਾਨ ਸੀ ਬਿਲਕੁਲ ਜਦੋਂ ਰਾਤ ਨੂੰ ਮੱਝਾਂ ਚੋਰੀ ਕਰਦੇ ਜੇ ਕੋਈ ਕੋਈ ਵਿਰੋਧਤਾ ਕਰਦਾ ਉਹਨੂੰ ਸੱਟਾਂ ਮਾਰਦੇ ਜੇ ਜਿਆਦਾ ਕੋਈ ਵਿਰੋਧਤਾ ਕਰੇ ਤਾਂ ਕਤਲ ਵੀ ਕਰ ਦਿੰਦੇ ਸੀ ਜਿਹੜਾ ਵਿਰੋਧਤਾ ਕੀਤੀ ਸੁਖندر ਸਿੰਘ ਨੇ ਇਹਨਾਂ ਨੇ ਕਤਲ ਕਰ ਦਿੱਤਾ ਜੇਹਨੂ ਸਾਹਿਬ ਕੋ ਬੰਦਿਆ ਹੋਇਆ ਸੀ ਕੇ ਸਾਥ ਉਹ ਕਤਲ ਕਰਨ ਤੋਂ ਪਹਿਲਾਂ ਬੰਦਿਆ ਸੀਗਾ ਕਿ ਕਤਲ ਕਰ ਬਿਲਕੁਲ ਜਦੋਂ ਇਹ ਮੱਝਾਂ ਚੋਰੀ ਕਰ ਰਹੇ ਸੀ ਤੇ ਖੜਕਾ ਸੁਣ ਕੇ ਉਹ ਕਿਸਾਨ ਜਾਗ ਪਿਆ ਤੇ ਫਿਰ ਉਹਨੇ ਸੱਟਾਂ ਮਾਰੀਆਂ ਉਹ ਜਿਆਦਾ ਰੋਲਾ ਪਾ ਰਿਹਾ ਸੀ ਤੇ ਇਹਨਾਂ ਨੇ ਫਿਰ ਰਸੀਆਂ ਨਾਲ ਉਹਨੂੰ ਬੰਨ ਦਿੱਤਾ ਤੇ ਜਿਹੜੇ ਜਿਆਦਾ ਖੂਨ ਵਹਿਣ ਕਰਕੇ ਉਸ ਦੀ ਮੌਤ ਹੋ ਗਈ ਕਿੰਨੇ ਬੰਦੇ ਇਸ ਕੇਸ ਵਿੱਚ ਕੁੱਲ 8 ਦੋਸ਼ੀ ਟਰੇਸ ਹੋਏ ਨੇ 6 ਅਸੀਂ ਗ੍ਰਿਫਤਾਰ ਕਰ ਲਏ ਨੇ ਜਿਹੜੇ ਮੱਝਾਂ ਦੇ ਵਪਾਰੀ ਸੀ ਥੋਕਰ ਟੈਂਪੋ 'ਚ ਲੈ ਗਏ ਸੀ ਉਹ ਅਜੇ ਗ੍ਰਿਫਤਾਰ ਕਰਨੇ ਬਾਕੀ ਆ ਸਾਡੀਆਂ ਟੀਮਾਂ ਉੱਧਰ ਗਈਆਂ ਹੋਈਆਂ